ਕੋਈ ਤੇ ਮੈਨੂੰ ਫੋਨ ਕਰ ਦੋ। ਹਾਏ, ਮੈਨੂੰ ਕੋਈ ਦੱਸ ਦੋ ਮੇਰਾ ਪੁੱਤ ਕਿੱਥੇ ਆ। ਹਾਏ, ਕਿੱਦਾਂ ਭੁੱਖਾ ਤੇ ਆਇਆ ਫਿਰਦਾ ਹੋਊਗਾ।
ਆਪਣੇ ਜਵਾਨ ਪੁੱਤ ਦੀ ਫੋਟੋ ਹੱਥ ਦੇ ਵਿੱਚ ਲੈ ਕੇ ਰੋ ਰਹੀ ਇਹ ਮਾਂ ਲੋਕਾਂ ਦੇ ਸਾਹਮਣੇ ਇਹੀ ਅਰਦਾਸ ਕਰ ਰਹੀ ਹੈ, ਅਪੀਲ ਕਰ ਰਹੀ ਹੈ, ਗੁਜ਼ਾਰਿਸ਼ ਹੈ ਉਸ ਨੂੰ ਕਿ ਉਸ ਦੇ ਪੁੱਤ ਦੀ ਭਾਲ ਕਰ ਦਿੱਤੀ ਜਾਵੇ। ਕਦੀ ਰੱਬ ਨੂੰ ਯਾਦ ਕਰਦੀ ਹੈ ਤੇ ਕਦੇ ਉਸ ਮਨਹੂਸ ਦਿਨ ਨੂੰ ਜਦੋਂ ਉਸ ਦਾ ਮਾਸੂਮ ਪੁੱਤ ਛੇ ਤਰੀਕ ਨੂੰ ਸਵੇਰੇ ਸਵੇਰੇ ਹੀ ਘਰ ਤੋਂ ਬਾਹਰ ਚਲਾ ਗਿਆ। ਮਾਂ ਦੱਸਦੀ ਹੈ ਕਿ ਪੁੱਤ ਦਿਮਾਗੀ ਤੌਰ ਤੇ ਥੋੜ੍ਹਾ ਕਮਜ਼ੋਰ ਹੈ, ਪਰ ਉਹ ਕਦੇ ਵੀ ਪਿੰਡ ਤੋਂ ਬਾਹਰ ਨਹੀਂ ਗਿਆ ਸੀ। ਇਹ ਪਹਿਲੀ ਵਾਰ ਹੈ ਕਿ ਉਹ ਪਿੰਡ ਤੋਂ ਹੀ ਬਾਹਰ ਚਲਾ ਗਿਆ ਤੇ ਸਾਰੇ ਕਿਤੇ ਭਾਲ ਕਰਨ ਤੋਂ ਬਾਅਦ ਵੀ ਉਸ ਦਾ ਕੁਝ ਪਤਾ ਨਹੀਂ ਲੱਗ ਪਾ ਰਿਹਾ। ਇਹ ਮਾਂ ਆਪਣੇ ਮਾਸੂਮ ਪੁੱਤ ਦੀਆਂ ਤਸਵੀਰਾਂ ਨੂੰ ਚੁੰਮ-ਚੁੰਮ ਕੇ ਸਮਾਂ ਕੱਟਦੀ ਹੋਈ, ਰੋਂਦੀ ਕੁਰਲਾਉਂਦੀ ਹੋਈ ਲੋਕਾਂ ਦੇ ਸਾਹਮਣੇ ਹੱਥ ਜੋੜ ਕੇ ਅਪੀਲ ਕਰ ਰਹੀ ਹੈ ਕਿ ਜੇਕਰ ਕਿਸੇ ਨੂੰ ਵੀ ਉਸ ਦੇ ਪੁੱਤ ਸਾਗਰ ਦੇ ਬਾਰੇ ਕੁਝ ਪਤਾ ਲੱਗੇ ਤਾਂ ਉਸ ਦੇ ਬਾਰੇ ਜਾਣਕਾਰੀ ਜ਼ਰੂਰ ਦਿੱਤੀ ਜਾਵੇ। ਦੱਸ ਦਈਏ ਕਿ ਇਸ ਮੁੰਡੇ ਦਾ ਪੱਕਾ ਨਾਮ ਬਲਜਿੰਦਰ ਸਿੰਘ ਹੈ ਅਤੇ ਉਮਰ ਕਰੀਬ ਅਠਾਰਾਂ ਤੋਂ ਉੱਨੀ ਸਾਲ ਦੀ ਹੈ। ਘਰ ਤੋਂ ਉਹ ਕਾਲੀ ਟੀ-ਸ਼ਰਟ ਅਤੇ ਕਾਲਾ ਪਜਾਮਾ ਪਾ ਕੇ ਛੇ ਤਰੀਕ ਨੂੰ ਨਿਕਲਿਆ ਸੀ, ਪਰ ਹੁਣ ਤੱਕ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ। ਇਹ ਮਾਂ ਆਪਣੇ ਬੱਚਿਆਂ ਦਾ ਹਮੇਸ਼ਾ ਧਿਆਨ ਰੱਖਦੀ ਸੀ। ਇਹੀ ਸੋਚਿਆ ਸੀ ਕਿ ਉਹ ਪਿੰਡ ਦੇ ਵਿੱਚ ਹੀ ਇੱਥੇ ਕਿਤੇ ਹੋਣਾ, ਪਰ ਨਹੀਂ ਪਤਾ ਸੀ ਕਿ ਇਹ ਨੌਜਵਾਨ ਮੁੰਡਾ ਘਰ ਤੋਂ ਬਾਹਰ ਹੀ ਨਹੀਂ ਸਗੋਂ ਪਿੰਡ ਤੋਂ ਵੀ ਬਾਹਰ ਚਲਿਆ ਜਾਵੇਗਾ। ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਦਿਨ ਰਾਤ ਉਸ ਦਾ ਭਰਾ ਤੇ ਮਾਂ ਪੁੱਤ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇੱਧਰ ਪਿੰਡ ਵਾਲੇ ਵੀ ਉਹਨਾਂ ਦਾ ਸਾਥ ਦੇ ਰਹੇ ਨੇ। ਇਹੀ ਆਖਿਆ ਜਾ ਰਿਹਾ ਹੈ ਕਿ ਹੌਸਲਾ ਰੱਖਣਾ ਪੈਣਾ, ਪਰ ਛੇ ਤਰੀਕ ਤੋਂ ਹੁਣ ਦਸ ਤਰੀਕ ਹੋ ਚੁੱਕੀ ਹੈ, ਪਰ ਉਸਦੇ ਪੁੱਤ ਬਾਰੇ ਕੋਈ ਵੀ ਜਾਣਕਾਰੀ ਉਹਨਾਂ ਦੇ ਕੋਲ ਨਹੀਂ ਹੈ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਦੇ ਕੋਲ ਵੀ ਪਹੁੰਚ ਕਰ ਲਈ ਹੈ, ਪਰ ਪੁਲਿਸ ਨੇ ਹੁਣ ਤੱਕ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਇਹ ਗੱਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਗਈ ਹੈ। ਪਰਿਵਾਰ ਵਾਲੇ ਆਪਣਾ ਨੰਬਰ ਲਿਖ ਕੇ ਆਖਦੇ ਨੇ ਕਿ ਉਹਨਾਂ ਦੇ ਨਾਲ ਸੰਪਰਕ ਕੀਤਾ ਜਾਵੇ ਜੇਕਰ ਉਹ ਕਿਤੇ ਵੀ ਉਹਨਾਂ ਦੇ ਇਸ ਪੁੱਤ ਨੂੰ ਦੇਖਦੇ ਨੇ ਜਾਂ ਫਿਰ ਕੋਈ ਜਾਣਕਾਰੀ ਹਾਸਿਲ ਹੁੰਦੀ ਹੈ।
ਭੈਣ ਜੀ, ਜਿਹੜਾ ਤੁਹਾਡਾ ਬੱਚਾ ਗੁੰਮ ਹੋਇਆ, ਇਹ ਕੀ ਉਹਨਾਂ ਦਾ ਨਾਮ, ਕਿੰਨੀ ਕੁ ਉਮਰ ਆ?
ਉਹਦਾ ਨਾਮ ਹੈਗਾ ਬਲਜਿੰਦਰ ਸਿੰਘ, ਅਠਾਰਾਂ ਉੱਨੀ ਸਾਲਾਂ ਦਾ ਜੀ ਹੈਗਾ ਵਾ।
ਕਦੋਂ ਗਿਆ ਘਰੋਂ?
ਇਹ ਮੰਗਲਵਾਰ ਦਾ ਗਿਆ ਹੋਇਆ ਘਰੋਂ।
ਅਹ ਗੁੱਸੇ ਕੱਸੇ ਹੋ ਕੇ ਗਏ ਆ?
ਨਹੀਂ ਜੀ, ਨਾ ਗੁੱਸੇ ਆ ਨਾ ਕੁਛ ਨਹੀਂ ਹੋਇਆ, ਸਿਰਫ ਥੋ ਹਾਂਜੀ, ਥੋੜਾ ਦਿਮਾਗੋਂ ਪਰੇਸ਼ਾਨ।
ਦਿਮਾਗੀ ਪਰੇਸ਼ਾਨ ਆ? ਤੇ ਪਹਿਲੋਂ ਵੀ ਅਗ- ਚੱਲ ਜਾਂਦੇ ਸੀਗੇ?
ਨਹੀਂ ਜੀ, ਕਦੀ ਨਹੀਂ ਕਿਤੇ ਗਿਆ, ਇੱਥੇ ਪਿੰਡ 'ਚ ਹੀ ਰਹਿੰਦਾ ਹੁੰਦਾ ਸੀ।
ਅੱਛਾ,
ਪਿੰਡ 'ਚ ਹੀ ਇੱਥੇ ਚੱਲ ਜਾਣਾ, ਘਰੋਂ ਬਾਹਰ ਆ ਜਾਣਾ ਘਰੇ, ਇੱਥੇ ਕੁ ਚੱਲ ਜਾਣਾ, ਘਰੇ ਫੇਰ ਚੱਲ ਜਾਣਾ। ਕਿਤੇ ਨਹੀਂ ਦੂਰ ਨੇੜੇ ਗਿਆ ਕਦੀ ਵੀ, ਪਿੰਡੋਂ ਬਾਹਰ ਨਹੀਂ ਕਦੀ ਗਿਆ। ਇਹ ਪਹਿਲਾ ਚਾਂਸ ਹੈ ਜੀ ਸਾਡੇ ਨਾਲ ਹੋਇਆ।
ਤੇ ਤੁਸੀਂ ਫਿਰ ਉਹਦੀ ਭਾਲ ਕੀਤੀ ਹੈ?
ਹਾਂਜੀ, ਅਸੀਂ ਬਹੁਤ ਲੱਭ ਰਹੇ ਹਾਂ, ਸਾਨੂੰ ਕਿਤੇ ਨਹੀਂ ਲੱਭ ਰਿਹਾ। ਸਾਡੀ ਹੈਲਪ ਕੀਤੀ ਜਾਵੇ।
ਸਾਨੂੰ ਕੋਈ ਵੀ ਦੇਖ ਕੇ ਦੱਸ ਦੇਵੇ ਸਾਡਾ ਪੁੱਤ ਕਿੱਥੇ ਆ।
ਪੁਲਿਸ ਰਿਪੋਰਟ ਕਰਾਈ ਹੈ ਤੁਸੀਂ?
ਹਾਂਜੀ, ਕਰਵਾਈ ਆ। ਸਾਨੂੰ ਉਹਨਾਂ ਨੇ ਵੀ ਨੀ ਕੁਝ ਦੱਸਿਆ ਹੈਗਾ, ਸਾਡੇ ਕੋਲ ਹੀ ਪੱਲੇ ਪਾਉਣ ਦੇ।
ਗਾਂਧੀ ਜਰਾ ਕੁ ਬੰਦ ਕਰ ਲਵੇ।
ਸਾਡੇ
ਪਰਿਵਾਰ ਦਾ ਕੋਈ ਫੋਨ ਨੰਬਰ ਬੋਲ ਦਿਓ।
ਪਰਿਵਾਰ ਦਾ ਅਠੱਤਰ ਅੱਠ ਤਿਰਾਸੀ ਪਝੱਤਰ ਦੋ ਪਚਾਨਵੇਂ, ਇਹ ਮੇਰੇ ਛੋਟੇ ਬੇਟੇ ਦਾ ਨੰਬਰ ਹੈ ਜੀ। ਕਿਸੇ ਨੂੰ ਵੀ ਪਤਾ ਲੱਗਦਾ, ਸਾਡੀ ਕੋਈ ਵੀ ਮਦਦ ਕੀਤੀ ਜਾਵੇ। ਕੋਈ ਵੀ ਸਾਨੂੰ ਜ਼ਰੂਰੀ ਸੂਚਨਾ ਦੇਵੇ ਵੀ ਸਾਡਾ ਪੁੱਤ ਕਿੱਥੇ ਆ। ਕਿਸੇ ਨੂੰ ਵੀ ਦਿਸਦਾ, ਸਾਨੂੰ ਕੋਈ ਵੀ ਦੱਸ ਦੇਵੇ, ਬਸ ਛੇਤੀ ਤੋਂ ਛੇਤੀ ਦੱਸੋ।
ਬਾਪੂ ਜੀ, ਤੁਸੀਂ ਗੁੰਮਸ਼ੁਦਗੀ ਦੇ ਪੋਸਟਰ ਲਾ ਰਹੇ ਸੀ ਵੱਖ-ਵੱਖ ਪਿੰਡਾਂ 'ਚ, ਕੀ ਇਹ ਹੈਗਾ ਪੂਰਾ ਮਾਮਲਾ?
ਮਾਮਲਾ ਇਹ ਥੋੜ੍ਹਾ ਦਿਮਾਗੀ ਤੌਰ 'ਤੇ ਚਲੇ ਗਿਆ ਕਿ ਪਤਾ ਨਹੀਂ ਕਿੱਦਾਂ ਚਲੇ ਗਿਆ।
ਕੌਣ ਚਲ ਗਿਆ?
ਇੱਕ ਮੁੰਡਾ ਆਪਣਾ।
ਹਾਂਜੀ। ਤੇ
ਅਤੇ ਇਸ ਕਰਕੇ ਵੀ ਇਹਦਾ ਪੋਸਟਰ ਲਾਉਣੇ, ਕੋਈ ਜਾਣਕਾਰੀ ਕਰ ਲਵੇ।
ਕੀ ਉਹਦਾ ਨਾਂ, ਕਿੰਨੀ ਕੁ ਉਮਰ ਹੈ ਉਹਦੀ?
ਉਮਰ ਕਿੰਨੀ ਦੱਸਿਆ ਵਾ ਕਿ ਮੁੰਡੇ ਨੇ, ਉਹੀ ਉਮਰ ਆ, ਮੈਨੂੰ ਇੰਨਾ ਖਿਆਲ ਨਹੀਂ ਉਮਰ ਦਾ, ਅਠਾਰਾਂ ਸਾਲ ਉੱਨੀ ਸਾਲ ਦਾ ਦੱਸਦੇ ਆ।
ਹਾਂ, ਜੀ ਜੀ ਜੀ।
ਅਤੇ ਕੋਸ਼ਿਸ਼ ਇਹ ਆ ਵੀ ਜਿੱਥੇ ਵੀ ਕਿਸੇ ਨੂੰ ਨਜ਼ਰ ਆਉਂਦਾ ਅਤੇ ਇਹਦਾ ਫੋਨ ਨੰਬਰ ਗਿਆ ਹੋਇਆ ਵਾ, ਅਤੇ ਉਸ ਨੰਬਰ 'ਤੇ ਪਾ ਕੇ ਫੋਨ 'ਤੇ ਇਹਨਾਂ ਨੂੰ ਦੱਸੋ।
ਮਤਲਬ ਪਰਿਵਾਰ ਜਿਹੜਾ ਪਰੇਸ਼ਾਨ ਆ, ਵੀ ਉੱਦਣ ਦੀ ਤਲਾਸ਼ ਕਰ ਰਿਹਾ।
ਪਰੇਸ਼ਾਨ ਬਹੁਤ ਜ਼ਿਆਦਾ ਤਾਂ ਤਲਾਸ਼ 'ਤੇ ਪਏ ਹੋਏ।
ਕਿੱਥੇ ਕਿੱਥੇ ਤੁਸੀਂ ਤਲਾਸ਼ ਕੀਤੀ ਹੁਣ ਤੱਕ?
ਇਹੋ ਹੀ ਗੁਰਦੁਆਰਿਆਂ 'ਚ, ਕਦੀ ਅੱਡਿਆਂ 'ਚ, ਕਿਸੇ ਕਿਤੇ ਬੈਠਾ ਹੋਵੇ, ਚਾਹੇ ਕਿਸੇ ਗੁਰਦੁਆਰੇ 'ਚ ਲੰਗਰ ਪ੍ਰਸ਼ਾਦਾ ਛਕਦਾ ਹੋਊਗਾ ਅਤੇ ਮਿਲ ਜਾਵੇ ਅਤੇ ਇਹਦੀ ਜਾਣਕਾਰੀ ਕਰਕੇ ਵੀ ਕਿਹਨਾਂ ਦਾ ਬੱਚਾ ਵਾ, ਕਿੱਥੋਂ ਆਇਆ, ਜਿਹਨੂੰ ਕਿਸੇ ਨੇ ਇਹਦਾ ਡਰੈਸਿੰਗ ਕਰਕੇ ਅਤੇ ਇਹਦਾ ਪੱਡੇ ਬੇਟ ਬੱਚਾ ਵਾਪਸੀ ਭੇਜ ਦਿੱਤਾ ਜਾਵੇ।
ਹਾਂ, ਠੀਕ ਹੈ। ਜੀ ਜੀ ਜੀ।
ਬਹੁਤ ਧੰਨਵਾਦ ਆ।
ਬੇਟੇ, ਜਿਹੜਾ ਤੇਰਾ ਭਰਾ ਗੁੰਮ ਹੋਇਆ, ਕਿੰਨਾ ਕੀ ਉਹਦਾ ਨਾਂ ਔਰ ਕਿੰਨੀ ਕੁ ਉਮਰ ਹੈ ਉਹਦੀ?
ਨਾਮ ਉਹਦਾ ਸਾਗਰ, ਉੱਨੀ ਅਠਾਰਾਂ ਤੋਂ ਉੱਨੀ ਕੁ ਸਾਲ ਤੱਕ ਉਮਰ ਆ ਉਹਦੀ।
ਕਦੋਂ ਗੁੰਮ ਹੋਏ ਆ?
ਉਹ ਛੇ ਤਰੀਕ ਦੇ ਸੱਤ ਵਜੇ ਦਾ ਸਵੇਰ ਦਾ ਘਰੋਂ ਗਿਆ ਹੋਇਆ।
ਕਿਹੜੇ ਪਿੰਡ ਤੋਂ ਹੋਏ ਆ?
ਵੱਡੇ ਬੇਟ ਤੋਂ।
ਅੱਛਾ ਜੀ। ਤੇ ਕੀ ਘਰੇ ਦੱਸ ਕੇ ਗਏ ਆ ਵੀ ਕਿੱਥੇ ਮੈਂ ਜਾ ਰਿਹਾ?
ਘਰੇ ਕੁਛ ਨਹੀਂ ਦੱਸ ਕੇ ਗਿਆ, ਉੱਦਾਂ ਹੀ ਚਲ ਗਿਆ ਘਰੋਂ।
ਪਹਿਲੋਂ ਵੀ ਚੱਲ ਜਾਂਦੇ ਸੀ ਅਕਸਰ ਘਰੋਂ?
ਪਹਿਲੋਂ ਜਿੱਦਾਂ ਘਰੋਂ ਚੱਲ ਜਾਂਦੇ ਸੀ, ਪਿੰਡ 'ਚ ਰਹਿੰਦਾ ਸੀ, ਅੱਜ ਉਹ ਛੇ ਤਰੀਕ ਨੂੰ ਗਿਆ, ਆਇਆ ਨਹੀਂ ਵਾਪਸ।
ਮਤਲਬ ਦਿਮਾਗੀ ਥੋੜ੍ਹਾ ਕਮਜ਼ੋਰ ਆ।
ਹਾਂਜੀ।
ਠੀਕ ਹੈ। ਤੇ ਕੀ ਉਹਦਾ ਕਿੱਦਾਂ ਦੇ ਕੱਪੜੇ ਪਾਏ, ਕੀ ਉਹਦਾ ਹੁਲੀਆ ਕੀ ਹੈਗਾ?
ਕਾਲੀ ਸ਼ਰਟ ਅਤੇ ਕਾਲਾ ਪਜਾਮਾ ਪਾਇਆ ਹੋਇਆ ਉਹਨੇ।
ਹਾਈਟ ਕਿੰਨੀ ਕੁ ਉਹਦੀ?
ਹਾਈਟ ਉਹਦੀ ਛੇ ਕੁ ਫੁੱਟ ਹੈ ਜੀ।
ਤੇ ਕਿੱਥੇ ਕਿੱਥੇ ਤੁਸੀਂ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ?
ਬਿਆਸ ਅਤੇ ਰਈਏ ਗਏ ਸੀ, ਬਾਬਾ ਬਕਾਲਾ, ਇੱਧਰ ਸਾਰਾ ਘੁੰਮ ਆਂਦਾ, ਕਿਤੇ ਨਾ ਲੱਭਾ।
ਪੁਲਿਸ ਕੋਲੋਂ ਸਹਾਇਤਾ ਮੰਗੀ ਤੁਸੀਂ, ਰਿਪੋਰਟ ਕਰਾਈ ਹੈ?
ਰਿਪੋਰਟ ਕਰਾਈ, ਉਹਨਾਂ ਨੇ ਅਜੇ ਤੱਕ ਕੁਛ ਨਹੀਂ ਦੱਸਿਆ ਜੀ।
ਠੀਕ ਹੈ। ਤੇ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਜਿੱਥੇ ਵੀ ਜਿਸ ਜਿਸ ਨੂੰ ਵੀ ਦਿਖੇ ਤਾਂ ਉਹ ਹੈ ਨਾ ਉਹ ਨੰਬਰ 'ਤੇ ਫੋਨ ਕਰ ਦੇਵੇ।
ਕੀ ਤੁਹਾਡਾ ਫੋਨ ਨੰਬਰ ਆ?
ਅਠੱਤਰ ਅੱਠ ਤਰਿਆਸੀ ਪਝੱਤਰ ਦੋ ਸੌ ਪਚਾਨਵੇਂ।
ਫਿਰ ਦੁਬਾਰਾ ਬੋਲ ਦਿਓ।
ਅਠੱਤਰ ਅੱਠ ਤਰਿਆਸੀ ਪਝੱਤਰ ਦੋ ਸੌ ਪਚਾਨਵੇਂ।
ਹਾਏ, ਮੈਨੂੰ ਕੋਈ ਦੱਸ ਦੋ, ਮੈਨੂੰ ਕੋਈ ਟੋ ਮੇਲਾ ਲਾ ਦੋ ਮੇਰੇ ਪੁੱਤ ਦਾ।
ਜੀ ਚੁੱਪ ਕਰ।
ਹਾਏ ਹਾਏ, ਮੈਂ ਨਹੀਂ ਅਸੀਂ ਨਹੀਂ ਰਹਿ ਸਕਦੀ ਤੋਂ ਬਿਨਾਂ।
ਨਹੀਂ ਝੱਲੀ ਜਾਂਦੀ।
ਮੇਰੇ ਤੋਂ ਨਹੀਂ ਚੱਲ ਹੁੰਦੀ, ਮੈਂ ਸਾਰੇ ਦੁੱਖ ਝੱਲ ਲਊਂਗੀ, ਮੇਰਾ ਪੁੱਤ ਮੈਨੂੰ ਮਿਲ ਜਵੇ। ਹਾਏ, ਮੈਂ ਤਾਂ ਪੱਤ ਪੱਤ ਕਰਕੇ ਬੋਲੀ ਜਾਂਦੀ ਆ, ਮੈਂ ਆਪਣੀ ਬਾਂਹ ਪੂਰੀ ਲਾਉਂਦੀ, ਮੈਨੂੰ ਲੱਭਦਾ ਹੀ ਨਹੀਂ। ਹਾਏ, ਮੈਂ ਕਿੱਥੋਂ ਲੱਭਾਂ? ਹਾਏ, ਮੇਰੇ ਨਾਲ ਕੋਈ ਵੀ ਨਹੀਂ ਜਾਂਦਾ, ਮੇਰੇ ਨਾਲ ਤਾਂ ਕੋਈ ਤੁਰਦਾ ਵੀ ਨਹੀਂ ਲੱਭਣ। ਹਾਏ ਹਾਏ ਰੱਬਾ, ਹਾਏ ਤੋੜੀ। ਹਾਏ, ਮੇਰੇ ਕੋਈ ਹੈਲਪ ਕਰ ਦੋ, ਮੇਰਾ ਪੁੱਤ ਘਰੇ ਆ ਜਾਵੇ।
ਚੱਲ ਚੁੱਪ ਕਰ ਮਨਜੀਤ।
ਮੇਰਾ ਪੁੱਤ ਘਰੇ ਆ ਜਾਵੇ, ਮੇਰੀ ਕੋਈ ਤਾਂ ਮਦਦ ਕਰ ਦੋ। ਮੈਨੂੰ ਕੋਈ ਦੱਸ ਦੋ ਮੇਰਾ ਪੁੱਤ ਕਿੱਥੇ ਆ। ਹਾਏ, ਮੈਨੂੰ ਕੋਈ ਦੱਸ ਦੋ, ਮੇਰੀ ਕੋਈ ਹੈਲਪ ਕਰੋ, ਮੇਰੀ ਮਿਹਨਤ ਮੈਂ ਮੇਰਾ ਪੁੱਤ ਘਰ ਲਿਆਉਣ ਦੋ। ਮੈਂ ਆਪਣੇ ਪੁੱਤ ਤੋਂ ਬਿਨਾਂ ਨਹੀਂ ਰਹਿ ਸਕਦੀ, ਮੇਰਾ ਪੁੱਤ ਘਰੇ ਲਿਆਉਣ ਦੋ। ਓਏ, ਉਹ ਤੇ ਇੱਕ ਮਿੰਟ ਨਹੀਂ ਰਹਿੰਦਾ ਮੇਰੇ ਤੋਂ ਬਿਨਾਂ, ਖਰੇ ਕਿੱਥੇ ਜਾ ਕੇ ਬਹਿ ਗਿਆ। ਓਏ ਹਾਏ ਮਾਏ,
ਚੁੱਪ ਕਰ ਮਨਜੀਤ, ਚੁੱਪ ਕਰ।
ਓਏ, ਮੈਨੂੰ ਕਮਲੀ ਬਣਾ ਗਿਆ। ਮੈਨੂੰ ਪਤਾ ਹੁੰਦਾ ਮਗਰੇ ਚੱਲ ਜਾਂਦੀ। ਕੋਈ ਤਾਂ ਮੈਨੂੰ ਫੋਨ ਕਰ ਦੋ।